ਕਸਬਾ ਫਤਿਹਾਬਾਦ ਵਿਖੇ ਕੁਝ ਦਿਨਾਂ ਤੋਂ ਸ਼ਰਾਬ ਦੇ ਠੇਕੇ ਵਾਲਿਆਂ ਨੇ ਨਾਬਾਲਗ ਬੱਚਿਆਂ ਤੋਂ ਸ਼ਰਾਬ ਵੇਚਣ ਦਾ ਕੰਮ ਕਰਵਾਇਆ ਜਾ ਰਿਹਾ ਸੀ, ਜਿਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਤੋਂ ਬਾਅਦ ਵੱਖ-ਵੱਖ ਅਖਬਾਰਾਂ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰਾਜੇਸ਼ ਕੁਮਾਰ ਤਰਨਤਾਰਨ ਤੁਰੰਤ ਸਾਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਫਤਿਹਾਬਾਦ ਵਿਖੇ ਸ਼ਰਾਬ ਦੇ ਠੇਕੇ ਤੇ ਪਹੁੰਚ ਕੇ ਆਪਣੇ ਨਾਲ ਐਕਸਾਈਜ਼ ਇੰਸਪੈਕਟਰ ਰਾਮਮੂਰਤੀ ਨੂੰ ਲੈ ਕੇ ਪੁੱਜੇ ਨੇ ਤੇ ਉਹਨਾਂ ਦੱਸਿਆ ਕਿ ਸ਼ਰਾਬ ਦੇ ਠੇਕੇਦਾਰਾਂ ਨੂੰ ਅਸੀਂ ਕਾਨੂੰਨ ਦੇ ਮੁਤਾਬਿਕ ਜੁਰਮਾਨਾ ਕੀਤਾ ਹੈ ਤੇ ਨਾਲ ਹੀ ਸਖਤ ਸ਼ਬਦਾਂ ਦੇ ਵਿੱਚ ਠੇਕੇਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਅੱਗੇ ਤੋਂ ਛੋਟੇ ਬੱਚਿਆਂ ਨੂੰ ਸ਼ਰਾਬ ਵੇਚਣ ਦੀ ਕੋਸ਼ਿਸ਼ ਕੀਤੀ ਤਾਂ ਕਾਨੂੰਨੀ ਕਾਰਵਾਈ ਕਰਨ ਤੋਂ ਕੋਈ ਵੀ ਪਰਹੇਜ਼ ਨਹੀਂ ਕੀਤਾ ਜਾਵੇਗਾ।
ਰਾਮ ਮੂਰਤੀ ਜੀ।
ਸਰ, ਫਤਿਹਾਬਾਦ ਠੇਕੇ ਦੇ ਉੱਪਰ ਆਏ ਹੋ, ਸਰ ਕੀ ਕਾਰਵਾਈ ਕੀਤੀ ਗਈ ਹੈ?
ਇਹ sir as per excise act ਅਸੀਂ ਚਲਾਨ ਕੀਤਾ ਇਹਨਾਂ ਦਾ। ਇਹਨਾਂ ਨੇ 18 ਸਾਲ ਤੋਂ ਘੱਟ ਬੱਚੇ ਨੂੰ ਸ਼ਰਾਬ ਵੇਚੀ ਆ, ਉਹਦਾ ਚਲਾਨ ਕਰਤਾ ਆ ਤੇ ਅਸੀਂ ਰਿਪੋਰਟ ਬਣਾ ਕੇ ਡੀਸੀ ਐਕਸਾਈਜ਼ ਨੂੰ ਭੇਜ ਦਾਂਗੇ ਜੀ।
ਸਰ, ਜੇ ਅੱਗੇ ਤੋਂ ਕੋਈ ਇਹਨਾਂ ਦੇ ਕੰਪਲੇਂਟ ਮਿਲੇਗੀ ਤਾਂ ਕੀ ਕਾਰਵਾਈ ਹੋਏਗੀ?
ਜੋ as per act, excise act ਕੀ ਕਾਰਵਾਈ ਬਣਦੀ ਕਰਾਂਗੇ ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਵੀ ਤੇ ਅੱਜ ਮੈਨੂੰ ਸਵੇਰੇ ਸਵੇਰੇ ਹੀ ਮਾਰਨਿੰਗ ਦੇ 9 PM ਦੇ ਆਸ-ਪਾਸ ਇੱਕ ਨਿਊਜ਼ ਪੇਪਰ ਰਾਹੀਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਸੇ ਜਿਹੜਾ ਫਤਿਹਾਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ, ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ, ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇੰਚਾਰਜ ਕੋਈ ਰਾਜਪਾਲ ਨੇ। ਇਹ ਬੱਚਿਆਂ ਨੂੰ ਇੱਥੇ ਦਾਰੂ ਸਪਲਾਈ ਕਰ ਰਹੇ ਨੇ, ਮਤਲਬ ਛੋਟੇ ਬੱਚਿਆਂ ਨੂੰ, ਜਿਹੜੇ ਮਾਈਨਰ ਬੱਚੇ 18 ਸਾਲ ਤੋਂ ਘੱਟ ਉਮਰ, ਉਹਨਾਂ ਨੂੰ ਦਾਰੂ ਵੇਚ ਰਹੇ ਹੈਗੇ। ਸਾਡੇ ਜੁਵਨਾਈਲ ਜਸਟਿਸ ਐਕਟ ਮਤਲਬ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਮਹਿਕਮੇ ਦੇ ਨਾਲ ਤੇ ਏਐਸਆਈ ਗੁਰਪਾਲ ਸਿੰਘ ਜੀ ਫਤਿਹਾਬਾਦ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜੇ ਐਕਸਾਈਜ਼ ਹੈਗੇ ਆ ਰਾਮਮੂਰਤੀ ਜੀ, ਉਹ ਨੇ ਨਾਲ ਮੇਰੇ ਸੁਖਮਨ ਜੀ ਤੇ ਲੀਗਲ ਅਫਸਰ, ਅਸੀਂ ਇੱਥੇ ਮੌਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਠੇਕੇ ਤੇ ਵਾਸਤਵ 'ਚ ਉਹ ਬੱਚਿਆਂ ਨੂੰ ਦਾਰੂ ਦਿੱਤੀ ਗਈ, ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਹੈ। ਮੌਕੇ ਦੇ ਉੱਤੇ ਐਕਸਾਈਜ਼ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬਣਦਾ ਹੈ, ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਹੈ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਦਾ ਚਲਾਨ ਪੈਣਾ ਹੈਗਾ। ਉਸ ਉਪਰੰਤ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਜਾਂ ਇਹ ਲਗਾਤਾਰ ਵੰਡ ਰਹੇ ਹੈਗੇ ਆ ਇਸ ਚੀਜ਼ ਨੂੰ, ਤਾਂ ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਸੈਕਸ਼ਨ 77 ਅਤੇ 78 ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਤੇ ਹੈਰੀ ਹੈਗੇ ਆ, ਉਹ ਜਿਹੜੀ ਭਾਰਤੀ ਨਿਆਂ ਸੰਹਿਤਾ ਹੈਗੀ ਉਹਦੇ 61 ਦੇ ਅੰਦਰ ਅਸੀਂ ਦਰਜ ਕਰਾਂਗੇ। ਇੱਕੋ ਹੀ FIR ਦੇ ਅੰਦਰ ਚਾਰੋਂ ਬੰਦੇ ਨੋਮੀਨੇਟ ਹੋਣਗੇ।
ਸਰ, ਜਿਸ ਤਰ੍ਹਾਂ ਜ਼ਿਲ੍ਹੇ ਦੇ ਵਿੱਚ ਹੋਰ ਵੀ ਠੇਕੇ ਆ, ਉਹਨਾਂ ਨੂੰ ਕੀ ਚੇਤਾਵਨੀ ਦਿੰਦੇ ਹੋ?
ਦੇਖੋ, ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ, ਇਹ ਐਕਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ, ਐਕਸਾਈਜ਼ ਇੰਸਪੈਕਟਰ ਨੇ, ਈਟੀਓ ਨੇ ਇਹ ਕਨਫਰਮ ਕਰਨਾ ਹੁੰਦਾ ਹੈ ਵੀ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ ਦਾਰੂ ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ। ਈਵਨ ਕਿ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਜੁਵਨਾਈਲ ਜਸਟਿਸ ਐਕਟ ਸੈਕਸ਼ਨ 77 ਔਰ 78, ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ, ਉਹ ਸਾਰਾ ਡਿਸਪਲੇ ਵੀ ਹੋਣਾ ਚਾਹੀਦਾ। ਪਰ ਠੇਕਿਆਂ ਦੇ ਉੱਤੇ ਇਸ ਡਿਸਪਲੇ ਨਾ ਹੋਣ ਦੀ ਵਜ੍ਹਾ ਨਾਲ ਜਿਹੜੇ ਬੱਚੇ ਅੰਦਰ ਸ਼ੌਪਕੀਪਰ, ਦੁਕਾਨਦਾਰ ਵੀ ਲੱਗੇ ਹੁੰਦੇ, ਉਹ ਅਣਜਾਣ ਹੁੰਦੇ ਆ, ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜ੍ਹੇ ਲਿਖੇ ਘੱਟ ਹੁੰਦੇ ਆ ਤੇ ਬੱਚਿਆਂ ਨੂੰ ਦਾਰੂ ਦੇ ਦਿੰਦੇ ਆ, ਜੋ ਕਿ ਇੱਕ ਗੈਰ ਕਾਨੂੰਨੀ ਹੈਗਾ। ਤੇ ਜਿਹੜਾ ਅੱਜ ਮਸਲਾ ਉਹੀ ਚੀਜ਼ ਦੇਖਣਾ ਹੈ, ਜਿਹੜਾ ਇੱਥੇ ਇੱਕ ਲੱਗਿਆ ਹੋਇਆ ਲੜਕਾ, ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ, ਪਰ ਉਹ 10 ਪੜ੍ਹਿਆ ਬੱਚਾ ਹੈਗਾ। ਉਹਨੂੰ ਮਤਲਬ ਇਸ ਚੀਜ਼ ਦੀ ਨੌਲੇਜ ਨਹੀਂ ਹੋਈ ਹੈਗੀ ਵੀ ਉਹ ਕੋਈ ਦਾਰੂ ਬੱਚੇ ਨੂੰ ਦੇਣਾ ਕਿੰਨਾ ਗੈਰ ਕਾਨੂੰਨੀ ਹੈ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੇ ਸਾਨੂੰ ਤੱਥ ਸਹੀ ਲੱਗੇ ਹੈਗੇ, ਪੂਰੇ ਪ੍ਰੋਪਰ ਲੱਗੇ, ਅਸੀਂ FIR ਦਰਜ ਕਰਾਂਗੇ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।